ਕਿੱਥੇ ਜੇ?
ਸਕੂਲੇ ਚੱਲੀ ਆ।
ਕਿਆ ਬਾਤ ਹੈ, ਘਰੇ ਹੀ ਜੇ?
ਹਾਂ, ਕਿਉਂ, ਕਿੱਥੇ ਚੱਲੂ?
ਗੇਟ ਤੇ ਖੋਲ ਦੋ।
ਚੱਲ।
ਲੈ, ਗੇਟ ਤੇ ਖੋਲੋ।
ਉਹ।
ਸੁਰਗ ਦਾ ਝੂਟਾ ਲੈ ਕੇ ਵਾਪਸ ਆਉਣਾ ਮੈਂ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ ਪਲਕਾਂ ਨੂੰ ਚਮ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ ਨੂੰ।
ਵੀਡੀਓ ਤੋਂ ਦੇਖਿਆ ਕਿ ਵੀਰ ਬਾਹਰਲੇ ਮੁਲਕ ਤੋਂ ਤਿੰਨਾਂ ਸਾਲਾਂ ਬਾਅਦ ਘਰ ਵਾਪਸ ਆਇਆ, ਤਾਂ ਜਦੋਂ ਮਾਂ ਆਪਣੇ ਪੁੱਤ ਨੂੰ ਅਚਾਨਕ ਅੱਖਾਂ ਦੇ ਮੂਹਰੇ ਦੇਖਦੀ ਹੈ ਤੇ ਮਾਂ ਨੂੰ ਚਾਅ ਚੜ੍ਹ ਜਾਂਦਾ ਤੇ ਭੱਜ ਕੇ ਆਪਣੇ ਪੁੱਤ ਨੂੰ ਜੱਫੀ ਪਾ ਲੈਂਦੀ ਹੈ ਤੇ ਭਾਵੁਕ ਹੋ ਜਾਂਦੀ ਹੈ। ਬਹੁਤ ਔਖਾ ਇੰਨੇ ਟਾਈਮ ਆਪਣੇ ਧੀਆਂ ਪੁੱਤਾਂ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।